ਭਾਰਤ, ਮੇਰਾ ਨਾਮ ਮਨਜੀਤ ਕੌਰ ਹੈ। ਅਸੀਂ ਚੋਕ ਹਰੀ ਹਰ ਕੱਚੀ ਨਹਿਰ ਤੇ ਕੰਮ ਕਰਦੇ ਹਾਂ। ਸਾਡੇ ਵਿੱਚ ਬੱਗਾ ਪ੍ਰਧਾਨ ਜੀ ਆਏ ਨੇ ਵਿੱਚ।
ਭੀਮ, ਜੈ ਭਾਰਤ। ਮੇਰਾ ਨਾਮ ਸੁਸ਼ੀਲ। ਅਸੀਂ ਮਨਰੇਗਾ ਵਿੱਚ ਕੰਮ ਕਰਦੇ ਹਾਂ ਤੇ ਇਸ ਟਾਈਮ ਲੇਬਰ ਵਿੱਚ ਬੱਗਾ ਪ੍ਰਧਾਨ ਜੀ ਆਏ ਨੇ ਪਿੰਡ ਚੋਕ ਹਰੀ ਹਰ ਤੇ ਬਾਕੀ ਦੇ ਵਿਚਾਰ ਉਹ ਦੱਸਣਗੇ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭੀਮ।
ਅੱਛਾ, ਜੈ ਭੀਮ ਦੇ ਨਾਮ ਤੋਂ ਤੁਹਾਡੇ ਕੋਲੋਂ ਆਵਾਜ਼ ਬੜੀ ਢਿੱਲੀ ਜਿਹੀ ਆਈ ਹੈ ਨਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਪਾਂ ਜੈ ਭੀਮ ਕਿਉਂ ਕਹਿੰਦੇ ਹਾਂ, ਹੈ ਨਾ? ਤੇ ਠੀਕ ਆ, ਜਿਹੜੇ ਬੱਚੇ ਪੜ੍ਹੇ ਲਿਖੇ ਆ ਉਹਨਾਂ ਨੂੰ ਕਿਤਾਬਾਂ 'ਚ ਪਤਾ, ਜਿਹੜੇ ਸਾਡੇ ਗਰੀਬੀ ਦੇ ਸਤਾਏ ਹੋਏ ਮਜ਼ਦੂਰ ਤੇ ਮਜਬੂਰ ਲੋਕ ਨੇ ਨਾ, ਉਹਨਾਂ ਨੂੰ ਨਹੀਂ ਪਤਾ। ਜੈ ਭੀਮ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ। ਉਹਨਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਸਾਡਾ ਇੱਕ ਸੰਵਿਧਾਨ ਬਣਾਇਆ। ਸੰਵਿਧਾਨ ਦੇ ਵਿੱਚ ਲਿਖਿਆ ਕਿ ਇਹ ਲੋਕ ਵੋਟ ਪਾ ਸਕਦੇ ਆ, ਪੜ੍ਹ ਸਕਦੇ ਆ, ਪਾਣੀ ਪੀ ਸਕਦੇ ਆ, ਘਰ ਪ੍ਰਾਪਰਟੀ ਬਣਾ ਸਕਦੇ ਆ, ਇਲੈਕਸ਼ਨਾਂ 'ਚ ਖੜ੍ਹ ਸਕਦੇ ਆ ਤੇ ਨੌਕਰੀਆਂ ਕਰ ਸਕਦੇ ਆ। ਇਹ ਉਹਨਾਂ ਦੀ ਦੇਣ ਆ। ਅੱਜ ਜੇ ਕਿਸੇ ਦਫ਼ਤਰ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਕਰਦੇ ਜਾਂ ਆਪਣੇ ਹੱਕ ਮੰਗਦੇ ਹਾਂ ਤੇ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ ਦੇਣ ਆ। ਔਰਤਾਂ ਦੇ ਹੱਕ 'ਚ ਬਹੁਤ ਵੱਡਾ ਉਹਨਾਂ ਨੇ ਸੰਵਿਧਾਨ ਲਿਖਿਆ, ਨਹੀਂ ਤਾਂ ਪਹਿਲੋਂ ਔਰਤਾਂ ਨੂੰ, ਬੰਦੇ ਦੀ ਡੈਥ ਹੁੰਦੀ ਸੀ ਤੇ ਔਰਤ ਨੂੰ ਜੀਂਦੀ ਨੂੰ ਲੱਕੜਾਂ ਤੇ ਪਾ ਕੇ ਸੰਸਕਾਰ ਕੀਤਾ ਜਾਂਦਾ ਸੀ। ਕਹਿੰਦੇ ਸੀ ਸਾਰ ਸਤੀ ਹੋ ਗਈ ਉਹ ਔਰਤ। ਤੇ ਜਦੋਂ ਮਰਜ਼ੀ ਔਰਤ ਨੂੰ ਬਾਹਰ ਕੱਢ ਦਿੰਦੇ ਸੀ ਬੰਦੇ ਤੇ ਜਦੋਂ ਮਰਜ਼ੀ ਖਿੱਚ ਕੇ ਘਰੇ ਲੈ ਆਉਂਦੇ ਸੀ। ਔਰਤ ਆਪਦਾ ਦਾਅਵਾ ਨਹੀਂ ਕਰ ਸਕਦੀ ਸੀ ਵੀ ਮੈਂ ਆਪਦੇ ਬੱਚਿਆਂ ਦੀ ਹਿੱਸੇਦਾਰ ਹਾਂ, ਮੈਂ ਆਪਣੇ ਮਕਾਨ ਦੀ ਹਿੱਸੇਦਾਰ ਹਾਂ, ਮੈਂ ਇਲੈਕਸ਼ਨਾਂ 'ਚ ਹਿੱਸੇਦਾਰ ਹਾਂ, ਮੈਂ ਪੜ੍ਹਨ 'ਚ ਹਿੱਸੇਦਾਰ ਹਾਂ, ਮੈਂ ਵੋਟ ਪਾਉਣ 'ਚ ਹਿੱਸੇਦਾਰ ਹਾਂ। ਤਾਂ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਸੰਵਿਧਾਨ ਆ। 1952 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। 1952 ਦਾ ਸੰਵਿਧਾਨ ਬਣਿਆ ਤਾਂ ਸੈਂਟਰ ਸਰਕਾਰ ਨੇ 2005 ਦੇ ਵਿੱਚ ਸੋਧ ਕੀਤੀ ਸੀਗੀ ਕਿ ਜਿਹੜਾ ਤੁਹਾਨੂੰ ਲਿਖਿਆ ਅੱਜ ਤੁਸੀਂ ਕੰਮ ਕਰਦੇ ਹੋ, 2005 ਦੇ ਵਿੱਚ ਇਹ ਕਾਨੂੰਨ ਦੀ ਸੋਧ ਕੀਤੀ ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਤੁਹਾਡਾ ਨਰੇਗਾ ਕਾਨੂੰਨ ਬਣ ਗਿਆ ਸੀਗਾ। ਕਾਨੂੰਨ ਤਾਂ ਬਣ ਗਿਆ, ਉਹਦੇ 'ਚ ਲਿਖਿਆ ਹਰ ਸਾਲ ਹਰ ਘਰ 'ਚ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਤੁਹਾਡਾ 100 ਦਿਨ ਦਾ ਕੰਮ ਬਣਦਾ, ਜੇ ਸਰਕਾਰ ਪੂਰੀ ਤਰ੍ਹਾਂ ਦੇ ਦੇਵੇ ਤਾਂ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਲੋਕ ਨੀਵੇਂ ਹੋ ਕੇ ਹੱਥ ਜੋੜ ਕੇ ਤੁਹਾਡੇ ਤੋਂ ਵੋਟ ਮੰਗਣ ਆਉਂਦੇ ਆ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ। ਕਾਨੂੰਨ ਅਨੁਸਾਰ ਉਹ ਨੀਵੇਂ ਹੁੰਦੇ ਆ। ਨੀਵੇਂ ਹੋ ਕੇ ਆਏ, ਪਬਲਿਕ ਨੇ ਚੋਣ ਕੀਤੀ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਆ ਕਿ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਹੱਕ ਦਿਵਾਉਣੇ ਤੇ ਪਬਲਿਕ ਦੇ ਆਮ ਇਜਲਾਸ ਕਰਕੇ ਉਹਨਾਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਭੇਜਣੇ, ਇਹ ਉਹਨਾਂ ਦੇ ਹੱਕ ਆ। ਲੇਕਿਨ 76 ਸਾਲ ਤੋਂ ਉਹ ਲੋਕ ਵੋਟ ਲੈਂਦੇ ਰਹੇ। ਵੋਟ ਲੈਣ ਤੋਂ ਬਾਅਦ 'ਚ ਉਹ ਜਦੋਂ ਜਿੱਤਦੇ ਸੀਗੇ, ਉਹਨਾਂ ਨੇ ਉਲਟਾ ਸਿਸਟਮ ਕੀਤਾ ਹੋਇਆ। ਪਾਵਰ ਸਾਡੀ ਵੋਟ ਦੀ ਆ, ਸਰਟੀਫਿਕੇਟ ਸਾਡੀ ਵੋਟ ਦਾ ਅਤੇ ਗੱਡੀਆਂ, ਕੋਠੀਆਂ, ਕਾਰਾਂ ਸਾਡੀ ਵੋਟ ਦੀ ਬਦੌਲਤ ਮਿਲਣੀਆਂ। ਜਿਹੜੀ ਤਨਖਾਹ ਵੀ ਦਿੰਦੇ ਹੋ, ਉਹ ਤੁਸੀਂ ਜਦੋਂ ਘਰ 'ਚ ਸੌਦਾ ਲਿਆਉਂਦੇ ਹੋ, ਸਮਾਨ ਲਿਆਉਂਦੇ ਹੋ, ਵਹੀਕਲ ਲਿਆਉਂਦੇ ਹੋ, ਮਕਾਨ ਬਣਾਉਂਦੇ ਹੋ, ਸਾਰੀ ਹਰ ਇੱਕ ਚੀਜ਼ ਤੇ ਟੈਕਸ ਹੁੰਦਾ। ਉਹ ਟੈਕਸ ਪੰਜਾਬ ਦੇ ਖਜ਼ਾਨੇ 'ਚ ਜਾਂਦਾ, ਪੰਜਾਬ ਸਰਕਾਰ 'ਚ, ਤੇ ਉਹਨਾਂ ਲੋਕਾਂ ਨੂੰ 1.5-1.5 ਲੱਖ ਰੁਪਈਆ ਤਨਖਾਹ ਵੀ ਮਿਲਦੀ ਹੈ। ਉਹਨਾਂ ਨੂੰ ਤਨਖਾਹ ਵੀ ਤੁਹਾਡੇ ਪੈਸੇ 'ਚੋਂ ਮਿਲਦੀ ਆ। ਜਿਹੜੇ ਆ ਮੁਲਾਜ਼ਮ ਨੇ ਦਫ਼ਤਰਾਂ 'ਚ, ਨਰੇਗਾ ਵਾਲੇ, ਡੀਸੀ, ਏਡੀਸੀ, ਬੀਡੀਓ, ਪੰਚਾਇਤ ਸੈਕਟਰੀ, ਇਹ ਵੀ ਮੁਲਾਜ਼ਮ ਨੇ ਤੁਹਾਡੇ, ਇਹ ਵੀ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਆ ਜਿਹੜਾ ਤੁਹਾਡੇ ਖਜ਼ਾਨੇ ਦੇ ਵਿੱਚ ਟੈਕਸ ਜਾਂਦਾ। ਇਹ ਲੋਕ ਤੁਹਾਡੇ ਨੌਕਰ ਨੇ, ਪਬਲਿਕ ਦੇ ਨੌਕਰ ਨੇ। ਲੇਕਿਨ ਉਹ ਨੌਕਰਾਂ ਨਾਲ ਰਾਜਨੀਤਿਕ ਲੋਕ ਮਿਲ ਕੇ ਤਾਂ ਲੁੱਟ ਕਰਦੇ ਰਹੇ ਆ। 13 ਤਰੀਕ ਦੀ ਅਖਬਾਰ 'ਚ ਘੁਟਾਲਾ ਹੋਇਆ ਕਿ ਜਿਹਦੇ 'ਚ ਸਾਡੀ ਮਨਰੇਗਾ ਤੇ ਸਾਡੇ ਪਿੰਡ ਦਾ ਵਿਕਾਸ ਤੇ ਸਾਡੇ ਮਕਾਨਾਂ ਦੀਆਂ ਗਰਾਂਟਾਂ 1 ਕਰੋੜ 84 ਲੱਖ ਰੁਪਈਆ ਜਿਹੜਾ ਹੈਗਾ ਉਹ ਘੁਟਾਲਾ ਹੋਇਆ। ਇਹ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ, ਉਹਨਾਂ ਤੋਂ ਬਿਨਾਂ ਚੋਰੀ ਨਹੀਂ ਹੁੰਦੀ, ਉਹੋ ਹੀ ਸਾਡੀਆਂ ਚੋਰੀਆਂ ਕਰਦੇ ਨੇ, ਹੈ ਨਾ? ਇਸ ਦੇ ਸੰਬੰਧ ਵਿੱਚ ਆਪਾਂ 2004 ਤੋਂ ਲੱਗੇ ਹਾਂ, ਲਗਭਗ 2004 ਤੋਂ ਲੈ ਕੇ ਅਸੀਂ ਜਿਹੜੇ ਆਗੂ ਮਨਰੇਗਾ 'ਚ ਮੇਟ ਚੁਣੇ ਸੀਗੇ, ਉਹ ਅਸੀਂ ਸੋਚਿਆ ਕਿ ਇਮਾਨਦਾਰੀ ਨਾਲ ਕੰਮ ਕਰਾਂਗੇ, ਲੋਕ ਇਕੱਠੇ ਹੋਣਗੇ, ਲੋਕਾਂ ਦੀ ਤਾਕਤ ਬਣੇਗੀ, ਲੋਕਾਂ ਦੀ ਤਾਕਤ ਦੇ ਨਾਲ ਸਾਡੇ ਸਕਾਲਰਸ਼ਿਪ, ਵਜ਼ੀਫੇ ਵੀ ਮਿਲਣਗੇ, ਸਾਨੂੰ ਪੈਨਸ਼ਨਾਂ ਵੀ ਮਿਲਣਗੀਆਂ, ਰਾਸ਼ਨ ਵੀ ਪੂਰਾ ਮਿਲੇਗਾ, ਤਾਂ ਨਾਲ ਸਾਡੀਆਂ ਕਲੋਨੀਆਂ, ਟਾਇਲ ਬੱਤੇ ਦੀ ਗ੍ਰਾਂਟ, ਲੈਟਰਿਨ ਬਾਥਰੂਮ ਦੀ ਗ੍ਰਾਂਟ, ਮਰਲੇ ਮਕਾਨ, ਇਹ ਸਾਰਾ ਕੁਝ ਮਿਲੇਗਾ। ਲੇਕਿਨ ਜਿਹੜੇ ਸਰਮਾਏਦਾਰ ਨੇ, ਜਿਨ੍ਹਾਂ ਨੇ ਸਾਨੂੰ ਆਪਣੀ ਗੁਲਾਮੀ ਦੀ ਦਿਸ਼ਾ ਦਿੱਤੀ ਹੋਈ ਹੈ, ਉਹ ਲੋਕ ਜਿਹੜੇ ਹੈਗੇ ਆ ਸਾਡੇ ਆਗੂਆਂ ਨੂੰ ਤੋੜ ਕੇ ਤਾਂ ਸਾਡੇ ਤੋਂ ਅਣਵਾਂਝਾ ਰੱਖ ਲੈਂਦੇ ਨੇ। ਥੋੜ੍ਹੇ ਕੁ ਦਿਨਾਂ ਤੱਕ ਇਹਨਾਂ ਆਗੂਆਂ ਤੇ ਵੀ ਇਹੋ ਜਿਹੀ ਇੱਕ ਮੁਸੀਬਤ ਆਉਣ ਵਾਲੀ ਆ ਕਿ ਜਿਹੜਾ ਇਹ ਦੋ ਨੰਬਰ ਦਾ ਕੰਮ ਕਰਦੇ ਆ, ਉਹਨਾਂ ਤੇ ਆਪਾਂ ਕਾਰਵਾਈ ਦੀ ਵੀ ਮੰਗ ਕਰਾਂਗੇ। ਤਾਂ ਲੇਬਰਾਂ ਜਿਹੜੀਆਂ ਹੈਗੀਆਂ, ਲੇਬਰਾਂ ਨਾਲ ਸਾਡੀ ਕੋਈ ਲੜਾਈ ਨਹੀਂ ਹੈਗੀ। ਹੁਣ ਪਿੰਡ ਝੋਕ ਦੇ ਵਿੱਚੋਂ ਪਹਿਲੋਂ ਬੋਲ ਕੇ ਗਈ ਆ ਮਨਜੀਤ ਕੌਰ, ਸਾਡੀ ਪਿੰਡ ਆਗੂ, ਪਿੰਡ ਸਭ ਤੇ ਇਹ ਆ, ਦੂਸਰੇ ਨੰਬਰ ਤੇ ਸਾਡੀ ਕੁੜੀ ਸੁਸ਼ੀਲ ਆ, ਇਹ ਆਗੂ ਨੇ। ਅਤੇ ਇਹ ਬੱਗਾ ਸਿੰਘ ਦੇ ਨਾਲ ਜੇ ਜੁੜਨਗੇ ਇਮਾਨਦਾਰੀ ਨਾਲ ਤਾਂ ਠੀਕ ਆ, ਨਹੀਂ ਤਾਂ ਹੋ ਸਕਦਾ ਕਿਤੇ ਨਾ ਕਿਤੇ ਤੱਕ ਜਾਅਲੀ ਹਾਜ਼ਰੀ ਤਾਂ ਇਹ ਵੀ ਲਾ ਹੀ ਵਹਿੰਦੇ ਆ, ਤਾਂ ਫਿਰ ਆਪਾਂ ਉੱਥੇ ਇਹਨਾਂ ਦੀਆਂ ਛਾਲਾਂ ਚੁਕਾ ਦਿਆਂਗੇ, ਹੈ ਨਾ?
ਕਦੀ ਵੀ ਨਹੀਂ
ਤਾਂ ਇਸ ਲਈ ਮੇਰੀ ਬੇਨਤੀ ਆ ਹੱਥ ਜੋੜ ਕੇ ਕਿ ਵੇਖੋ, ਤੁਸੀਂ ਆਪਦੇ ਹੱਕਾਂ ਲਈ ਇਕੱਠੇ ਹੋਣਾ। ਬਹੁਤ ਤੁਸੀਂ ਬੋਲ ਕੇ ਗਏ ਹੋ, ਸਾਨੂੰ ਪੈਨਸ਼ਨ ਨਹੀਂ ਮਿਲਦੀ, ਹੈ ਨਾ, ਸਾਨੂੰ ਪੈਸੇ ਨਹੀਂ ਪੂਰੇ ਮਿਲਦੇ, ਸਾਨੂੰ ਮਕਾਨ ਨਹੀਂ ਮਿਲਿਆ, ਸਾਨੂੰ ਟਾਇਲ ਬੱਤੇ ਦੀ ਗ੍ਰਾਂਟ ਨਹੀਂ ਮਿਲੀ, ਲੈਟਰਿਨ ਬਾਥਰੂਮ ਦੀ ਗ੍ਰਾਂਟ ਨਹੀਂ ਮਿਲੀ। ਮੈਂ ਫਿਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਘਰੇ ਮੋਟਰ ਲੱਗੀ ਹੋਵੇ, ਨਲਕਾ ਲੱਗਾ ਹੋਵੇ, ਟੂਟੀ ਲੱਗੀ ਹੋਵੇ, ਉਹਦੇ ਕੋਲ ਗਏ ਤੋਂ ਬਿਨਾਂ ਪਾਣੀ ਨਹੀਂ ਮਿਲਦਾ।
ਡਾਕਟਰ ਕੋਲੇ ਚਲੇ ਜਾਈਏ, ਡਾਕਟਰ ਤੋਂ ਬਿਨਾਂ ਦੁੱਖ ਦੱਸਣ ਤੋਂ ਬਿਨਾਂ ਦਵਾਈ ਨਹੀਂ ਮਿਲਦੀ। ਕਰਿਆਨੇ ਦੀ ਦੁਕਾਨ ਤੇ ਚਲੇ ਜਾਓ, ਬਿਨਾਂ ਬੋਲਣ ਤੋਂ ਕਰਿਆਨੇ ਵਾਲਾ ਸੌਦਾ ਨਹੀਂ ਤੋਲੂਗਾ। ਤੁਸੀਂ ਔਰਤਾਂ ਜੇ, ਔਰਤਾਂ ਰਸੋਈ 'ਚ ਜਾਣ ਹੀ ਨਾ ਤੇ ਰੋਟੀ ਕਿਵੇਂ ਬਣੇਗੀ, ਹੈ ਨਾ? ਤਾਂ ਇਸ ਵਾਸਤੇ ਤੁਹਾਨੂੰ ਇਕੱਠਿਆਂ ਹੋਣ ਦੀ ਲੋੜ ਆ। ਇੱਕ ਤੁਸੀਂ ਘਰ ਦੇ ਵਿੱਚ ਸਫਾਈ ਕਰਕੇ ਆਉਂਦੇ ਹੋ, ਸਫਾਈ ਕਾਹਦੇ ਨਾਲ ਕਰਦੇ ਹੋ? ਝਾੜੂ ਨਾਲ। ਜੇ ਝਾੜੂ ਦੇ ਵਿੱਚ ਡੱਕਿਆਂ ਦਾ ਮੁੱਠਾ ਪੂਰਾ ਹੁੰਦਾ ਤੇ ਉਹ ਗੰਦ ਹੂੰਝ ਕੇ ਲੈ ਜਾਂਦਾ, ਤੇ ਜੇ ਤੁਸੀਂ ਇੱਕ ਡੱਕਾ ਫੜ ਕੇ ਸਫਾਈ ਕਰੋ ਤੇ ਕਦੀ ਗੰਦ ਨਹੀਂ ਨਿਕਲਦਾ। ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਵੋ, ਕਿਸਾਨ ਵੀ ਇਕੱਠੇ ਹੋਏ ਆ। ਡੀਸੀ ਦਫ਼ਤਰ 'ਚ ਵੇਖ ਲਓ, ਅੱਜ 5 ਮਹੀਨੇ ਹੋ ਗਏ ਆ, ਲਗਾਤਾਰ ਬੈਠੇ ਆ। ਉਹਨਾਂ ਨੂੰ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੈ, ਉਹ ਰੱਜੇ ਪੁੱਜੇ ਨੇ, ਲੇਕਿਨ ਉਹ ਫਿਰ ਵੀ ਸਰਕਾਰ ਦੇ ਨਾਲ ਲੜਦੇ ਨੇ। ਲੇਕਿਨ ਅਸੀਂ ਭੁੱਖੇ ਮਰ ਰਹੇ ਹਾਂ, ਗਰੀਬ ਹੋ ਕੇ, ਮਜਬੂਰ ਹੋ ਕੇ, ਮਜ਼ਦੂਰ ਹੋ ਕੇ, ਤਾਂ ਫਿਰ ਵੀ ਇਕੱਠੇ ਨਹੀਂ ਹੋ ਰਹੇ। ਜਿਹੜੇ ਲੁੱਟਣ ਵਾਲੇ ਲੋਕ ਨੇ, ਉਹ ਸਾਰੇ ਹੀ ਇਕੱਠੇ ਨੇ, ਤੇ ਜਿਹੜੇ ਲੁਟੀਚਣ ਵਾਲੇ ਆ, ਉਹ ਇਕੱਠੇ ਨਹੀਂ।
ਉਹ ਪਾਸੇ ਤੇ ਨੇ।
ਇਸ ਵਾਸਤੇ ਤੁਸੀਂ ਕੋਈ ਗੱਲ ਕਰਨੀ ਹੈ, ਕਰ ਸਕਦੇ ਹੋ।
ਹਾਂਜੀ, ਮੈਂ ਬੋਲਣਾ ਚਾਹੁੰਦੀ ਇਹ ਗੱਲ, ਕਿਉਂਕਿ ਮੇਰੀ ਇੱਕ ਬੱਚੀ ਹੈ ਤੇ ਮੈਂ ਉਹਦੇ ਪੇਕਿਆਂ ਦੇ ਬੂਹੇ ਤੇ ਬੈਠੀ ਹੋਈ ਮੈਂ।
ਚਲੋ, ਰੋਣਾ ਨਹੀਂ ਹੈ, ਦਿਲ ਨਹੀਂ ਛੋਟਾ ਕਰਨਾ। ਤੁਸੀਂ ਕਿਹੜੇ ਮੇਰੇ ਆਗੂ ਨਾਲ ਲੱਗੇ ਹੋਏ ਹੋ, ਸੋਮਵਾਰ ਨੂੰ ਫੋਨ ਕਰਕੇ ਆਓ, ਆਪਾਂ ਉਹਦੀ ਜਿਹੜੀ ਅੱਗੇ ਕਾਰਵਾਈ ਬਣਦੀ ਆ ਉਹ ਤੋਰੀਏ। ਤਾਂ
ਮੈਂ ਇਹ ਦੱਸਣਾ ਚਾਹੁੰਦੀ, ਮੈਂ ਤਾਂ ਪੇਕੇ ਘਰ ਦੇ ਵਿੱਚ ਬੈਠੀ, ਬਾਕੀ ਮੈਨੂੰ ਕਿਸੇ ਗੱਲ ਦੀ ਭੁੱਖ ਨਹੀਂ ਹੈਗੀ। ਮੈਨੂੰ ਘਰ ਦੇ ਕਹਿੰਦੇ ਨੇ ਤੂੰ ਕੰਮ ਤੇ ਜਾ, ਮੈਂ ਆਪਦੀ ਮਰਜ਼ੀ ਨਾਲ ਆਉਣੀ। ਮੈਂ ਇਹ ਚਾਹੁੰਦੀ ਕਿ ਮੇਰੀ ਪੈਨਸ਼ਨ ਲੱਗਣੀ ਚਾਹੀਦੀ, ਕਿਉਂਕਿ ਮੇਰੇ ਘਰ ਵਾਲਾ ਤਾਂ ਹੈ ਨਹੀਂ ਹੈਗਾ, ਤੇ ਮੈਂ ਆਪਦੇ ਪੇਕੇ ਤੇ ਬੂਹੇ ਤੇ ਬੈਠੀ, ਮੇਰੀ ਪੈਨਸ਼ਨ ਤੇ ਮੈਨੂੰ ਥਾਂ ਮਿਲਣੀ ਚਾਹੀਦੀ।
ਠੀਕ ਹੈ, ਕੋਈ ਗੱਲ ਨਹੀਂ ਜੀ, ਕਰਾਂਗੇ, ਇਹ ਵੀ ਕਰਾਂਗੇ। ਹੋਰ ਕਿਸੇ ਨੇ ਕੋਈ ਗੱਲ ਕਰਨੀ?
ਉਹ ਲੱਗਾ ਤੇ ਤੂੰ ਉੱਤੇ ਕਹਿ ਸਕਦਾ ਵੀ ਉਹ
ਹੋਰ ਕਿਸੇ ਨੇ ਕੋਈ ਗੱਲ ਕਰਨੀ ਹੈ ਜੀ? ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਲੱਸੀ ਤੇ ਪੀ ਲਓ।